ਹਾਂਜੀ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਪਹੁੰਚਿਆ ਸਿੱਧੂ ਦੇ ਪਿੰਡ ਬ- ਮੂਸੇ। ਦੇਖੋ ਅੱਜ ਬਾਈ ਦੀ ਹਵੇਲੀ ਦੇ ਵਿੱਚ ਕਿੰਨਾ ਇਕੱਠ ਹੈ। ਉਨੱਤੀ ਮਈ ਤੋਂ ਇੱਕ ਦਿਨ ਪਹਿਲਾਂ ਸਿੱਧੂ ਦੀ ਹਵੇਲੀ ਦੇ ਵਿੱਚ ਲੱਗੀਆਂ ਨੇ ਰੌਣਕਾਂ। ਦੇਖੋ ਕਿੰਨੇ ਲੋਕ ਹਵੇਲੀ ਦੇ ਬਾਹਰ ਖੜੇ ਨੇ ਤੇ ਬਾਈ ਦੇ ਹਵੇਲੀ ਦੇ ਅੰਦਰ ਜਾਣ ਦਾ ਵੇਟ ਕਰ ਰਹੇ ਨੇ। ਥੋੜੀ ਦੇਰ ਨੂੰ ਗੇਟ ਖੁੱਲੂਗਾ ਤਾਂ ਆਪਾਂ ਹਵੇਲੀ ਦੇ ਅੰਦਰ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਦੇਖੋ ਸਾਰੀ ਵੀਡੀਓ ਤੇ ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਉਨੱਤੀ ਮਈ ਨੂੰ BLACK DAY ਸਿੱਧੂ ਦੀ ਹਵੇਲੀ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਸਾਰੀ ਮਾਨਸਾ ਵਿੱਚ ਕੈਂਡਲ ਡੇ ਕੱਢਿਆ ਜਾ ਰਿਹਾ ਹੈ। ਦੇਖੋ ਸਾਰੀ ਵੀਡੀਓ ਤੇ ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਬਾਈ ਦੀ ਹਵੇਲੀ ਬਾਈ ਦੀ ਹਵੇਲੀ ਦਾ ਗੇਟ ਖੁੱਲਣ ਵਾਲਾ ਹੈ ਤੇ ਆਪਾਂ ਹਵੇਲੀ ਦੇ ਅੰਦਰ ਜਾਂਦੇ ਹਾਂ, ਬਸ ਤੁਹਾਨੂੰ ਦਿਖਾਉਣੇ ਆ। ਆ ਦੇਖੋ ਬਾਈ ਦੀ ਹਵੇਲੀ ਦਾ ਗੇਟ, ਸਕਾਰਪੀਓ ਬਾਹਰ ਆ ਰਹੀ ਹੈ ਤੇ ਸਿੱਧੂ ਦੇ ਹਵੇਲੀ ਦੇ ਵਿੱਚ ਬਾਈ ਦੇ ਫਾਦਰ ਸਾਹਿਬ, ਬਾਈ ਦੇ ਚਾਚਾ ਜੀ ਇਸ ਗੱਡੀ ਵਿੱਚ ਆ ਰਹੇ ਨੇ ਤੇ ਦੇਖੋ ਸਾਰੀ ਵੀਡੀਓ।